ਕੀ Giani Harpreet Singh ਨੂੰ ਕੌਮ ਦੇ ਜਥੇਦਾਰਾਂ ਦੀ ਅਸਲ ਤਾਕਤ ਤੋਂ ਕੌਮ ਨੂੰ ਰੂਬਰੂ ਕਰਾਉਣ ਦੀ ਸਜ਼ਾ ਮਿਲੀ ਹੈ? ਕੀ Giani Harpreet Singh ਨੂੰ ਸਿਆਸੀ ਦਬਾਅ ਦੇ ਵਹਿਣ ਤੋਂ ਉਲਟ ਚੱਲਣ ਦੀ ਸਜ਼ਾ ਮਿਲੀ ਹੈ? ਕੀ Giani Harpreet Singh ਨੂੰ ਤਖਤਾਂ ਦੀ ਸਰਵ ਉੱਚਤਾ ਦਾ ਝੰਡਾ ਬੁਲੰਦ ਕਰਨ ਦੀ ਸਜ਼ਾ ਮਿਲੀ ਹੈ? ਇਹ ਸਵਾਲ ਅੱਜ ਪੰਥਕ ਸਭਾ ਵਿੱਚ ਭੁਚਾਲ ਲਿਆ ਰਹੇ ਹਨ। ਬੇਸ਼ੱਕ ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਕਈ ਜਥੇਦਾਰ ਸਿਆਸੀ ਰਹਿਬਰਾਂ ਦੀ ਨਾਰਾਜ਼ਗੀ ਦਾ ਸੇਕ ਝੱਲ ਚੁੱਕੇ ਹਨ, ਪਰ Giani Harpreet Singh ਵਾਲੇ ਮਾਮਲੇ ਨੇ ਤਖਤਾਂ ਦੀ ਉੱਚ ਸਰਵ ਉੱਚਤਾ ਨੂੰ ਇੱਕ ਵਾਰ ਸਵਾਲਾਂ ਵਿੱਚ ਲਿਆ ਖੜ੍ਹਾ ਕੀਤਾ ਹੈ, ਜਿਸ ਦੇ ਇਲਜ਼ਾਮ ਅਕਸਰ ਲੱਗਦੇ ਰਹੇ ਹਨ। ਜੇ ਜਥੇਦਾਰ ਇਸ ਕਦਰ ਮਜਬੂਰ ਹਨ ਤਾਂ ਸਿੱਖ ਕੌਮ ਦਾ ਰੱਬ ਹੀ ਰਾਖਾ ਹੈ। ਪਰ ਗੱਲ ਇੱਥੇ ਹੀ ਨਹੀਂ ਰੁਕੀ। ਸਿਆਸੀ ਰਹਿਬਰਾਂ ਦੀ ਇੱਛਾ ਮੁਤਾਬਕ ਹੁਣ ਗੱਲ ਕਿਰਦਾਰ ਕੁਸ਼ੀ ਵੱਲ ਹੋ ਤੁਰੀ ਹੈ। ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਜਾਂਚ ਰਿਪੋਰਟ ਦੇ ਹਵਾਲੇ ਨਾਲ ਜੋ ਅਲਫਾਜ਼ ਇੱਕ ਸਾਬਕਾ ਜਥੇਦਾਰ ਲਈ ਵਰਤੇ ਹਨ, ਉਹ ਵੇਖ ਸੁਣ ਕੇ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਐਸਜੀਪੀਸੀ ਦੀ ਅੰਤਰਿਮ ਕਮੇਟੀ ਵੱਲੋਂ ਜਾਰੀ ਬਿਆਨ ਵਿੱਚ ਇਹ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਾਂਚ ਦੌਰਾਨ Giani Harpreet Singh ਨੇ ਕੁਕਰਮਾਂ ਤੇ ਪਰਦਾ ਪਾਉਣ ਲਈ ਤਖਤਾਂ ਨੂੰ ਵਰਤਿਆ, ਅਜਿਹੇ ਇਲਜ਼ਾਮ ਜਾਂਚ ਕਮੇਟੀ ਵਿੱਚ ਲੱਗੇ ਹਨ। ਇਸ ਦੇ ਨਾਲ ਹੀ ਇਲਜ਼ਾਮ ਇਹ ਵੀ ਲਾਏ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ, ਨਿੱਜੀ ਸਪਸ਼ਟੀਕਰਨ ਲਈ ਸ਼ਬਦ ਕੀਰਤਨ ਵਿਚਾਲੇ ਰੁਕਵਾਇਆ ਗਿਆ। ਰਿਪੋਰਟ 'ਚ ਰਿਸ਼ਤੇਦਾਰ ਬੀਬੀ ਨਾਲ ਨਜਾਇਜ਼ ਸਬੰਧ ਦੇ ਇਲਜ਼ਾਮ ਹਨ। Giani Harpreet Singh ਨੇ ਜਾਂਚ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ, ਇਹ ਇਲਜ਼ਾਮ ਵੀ ਲਗਾਏ ਗਏ। ਪਤਿਤ ਪਰਿਵਾਰਾਂ ਦੇ ਆਨੰਦ ਕਾਰਜਾਂ ਦੀਆਂ ਅਰਦਾਸਾਂ ਕਰਵਾਈਆਂ। ਪੰਥ ਵਿਰੋਧੀ ਸ਼ਕਤੀਆਂ ਨਾਲ ਮਿਲ ਕੇ ਸਿੱਖ ਸੰਸਥਾਵਾਂ ਨੂੰ ਖੋਰਾ ਲਗਾਇਆ। ਪੰਥ ਵਿਰੋਧੀ ਸ਼ਕਤੀਆਂ ਦਾ ਚਿਹਰਾ ਮੋਹਰਾ ਬਣੇ। ਅਕਾਲ ਤਖਤ ਨੂੰ ਆਪਣੇ ਰਾਜਸੀ ਮਿੱਤਰਾਂ ਨੂੰ ਖੁਸ਼ ਕਰਨ ਲਈ ਵਰਤਿਆ। ਦੋ ਦਸੰਬਰ ਨੂੰ ਮਨਜਿੰਦਰ ਸਿੰਘ ਸਿਰਸਾ ਨੂੰ ਪਤਿਤ ਦਸ ਤਨਖਾਹ ਤੋਂ ਬਚਾਇਆ, ਫਿਰ ਉਸੇ ਪਤਿਤ ਨੂੰ ਦਿੱਲੀ 'ਚ ਸਰੋਪਾ ਦਿੱਤਾ। Giani Harpreet Singh ਦੇ ਬੱਜਰ ਗੁਨਾਹ ਦਾ ਅਕਾਲ ਤਖਤ ਜਵਾਬ ਮੰਗੇ, ਇਹ ਮੰਗ ਅੰਤਰਿਮ ਕਮੇਟੀ ਨੇ ਕੀਤੀ ਹੈ। ਇਸ ਦੇ ਨਾਲ ਹੀ ਇਲਜ਼ਾਮ ਇਹ ਲਗਾਏ ਹਨ ਕਿ ਹਰਪ੍ਰੀਤ ਸਿੰਘ ਵਰਗੇ ਅੰਦਰੂਨੀ ਦੁਸ਼ਮਣਾਂ ਨੂੰ ਪਛਾਣਨ 'ਚ ਦੇਰੀ ਹੋਈ, ਆਪਣੇ ਅੰਦਰ ਝਾਤੀ ਮਾਰਨ ਦੀ ਥਾਂ ਸਿਰਮੌਰ ਸਿੱਖ ਸੰਸਥਾਵਾਂ ਨੂੰ ਭੰਡਣਾ ਮੰਦਭਾਗਾ, ਪੰਥ ਨੂੰ ਟੁਕੜੇ-ਟੁਕੜੇ ਕਰਨ ਵਾਲੀ ਕੁਹਾੜੀ ਦਾ ਉਹ ਦਸਤਾ ਬਣ ਰਹੇ ਹਨ। ਇਹ ਸਾਰੇ ਇਲਜ਼ਾਮ ਅੰਤਰਿਮ ਕਮੇਟੀ ਵੱਲੋਂ ਜਾਂਚ ਦੇ ਹਵਾਲੇ ਦੇ ਨਾਲ ਲਗਾਏ ਗਏ ਹਨ, ਪਰ ਇਹਨਾਂ ਇਲਜ਼ਾਮਾਂ ਨੇ ਵੀ ਆਪਣੇ ਆਪ ਵਿੱਚ ਵੱਡੇ ਸਵਾਲ ਖੜ੍ਹੇ ਹੋ।